Baldev Sports Club and Welfare Club register Phillaur ਵੱਲੋਂ ਵੀਹਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਸਵਰਗਵਾਸੀ ਬਲਦੇਵ ਸਿੰਘ ਇਟਲੀ ਦੀ ਯਾਦ ਵਿੱਚ ਲਗਾਇਆ ਗਿਆ। ਇਸ ਵਿੱਚ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹਲਕਾ ਬਸੀ ਪਠਾਣਾ ਤੋਂ ਸੀਨੀਅਰ ਕਾਂਗਰਸੀ ਆਗੂ ਡਾਕਟਰ ਅਮਨਦੀਪ ਕੌਰ ਢੋਲੇਵਾਲ ਤੇ ਹੋਰ ਨੁਮਾਇੰਦੇ ਸੱਜਣ। ਨਾਇਬ ਅੱਜ ਫਿਲੌਰ ਵਿਖੇ ਖੂਨਦਾਨ ਕੈਂਪ ਤੇ ਹਲਕਾ ਬਸੀ ਪਠਾਣਾ ਤੋਂ ਸੀਨੀਅਰ ਕਾਂਗਰਸੀ ਆਗੂ ਡਾਕਟਰ ਅਮਨਦੀਪ ਕੌਰ ਢੋਲੇਵਾਲ ਪਹੁੰਚੇ ਨੇ। ਬਲਦੇਵ ਵੀਰ ਉਹਨਾਂ ਵੱਲੋਂ ਹਰੇਕ ਸਾਲ ਬੜਾ ਹੀ ਵਧੀਆ ਉਪਰਾਲਾ ਕੀਤਾ ਜਾਂਦਾ, ਜੋ ਭਰਾ ਦੀ ਯਾਦਗਾਰੀ ਵਿੱਚ ਖੂਨਦਾਨ ਕੈਂਪ ਲਗਾਇਆ ਜਾਂਦਾ। ਕੀ ਕਹੋਗੇ ਵਧੀਆ ਉਪਰਾਲੇ ਦੀ?
ਦੇਖੋ, ਇਹ ਅ, ਬਲਦੇਵ ਸਿੰਘ ਸਪੋਰਟਸ ਕਲੱਬ ਦੀ ਯਾਦਗਾਰੀ ਵੀਹਵੀਂ ਅ, ਯਾਦਗਾਰ ਦੇ ਵਿੱਚ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਸਾਡੇ ਬਾਈ ਅ, ਨਾਇਬ ਸਿੰਘ ਜੀ ਵੱਲੋਂ ਤੇ ਹੋਰ ਇਹਨਾਂ ਦੇ ਨਾਲ ਬੜੇ ਸ- ਅ, ਲੋਕ ਜੁੜੇ ਹੋਏ ਨੇ। ਖੂਨਦਾਨ ਮਹਾਦਾਨ ਹੈ। ਜਦੋਂ ਕੋਈ ਇਸ ਖੂਨ ਦੀ ਲੋੜ ਦੇ ਵਿੱਚ ਹੁੰਦਾ ਹੈ, ਉਦੋਂ ਇੱਕ ਇੱਕ ਬੂੰਦ ਦੀ ਕੀਮਤ ਪਤਾ ਚੱਲਦੀ ਹੈ। ਇੱਕ ਇੱਕ ਯੂਨਿਟ ਲੈਣੀ ਵੀ ਬੜੀ ਕਈ ਵਾਰ ਮੁਸ਼ਕਲ ਹੋ ਜਾਂਦੀ ਹੈ। ਤਾਂ ਇਹ ਬਹੁ ਇੱਕ ਬਹੁਤ ਵੱਡਾ ਉਪਰਾਲਾ, ਹਰ ਸਾਲ ਇਹ ਖੂਨ ਖੂਨਦਾਨ ਕਰਦੇ ਨੇ। ਮੈਂ ਲੋਕਾਂ ਨੂੰ ਹੋਰ ਵੀ ਇਸ ਮਾਧਿਅਮ ਰਾਹੀਂ ਮੋਟੀਵੇਟ ਕਰਦੀ ਹਾਂ ਵੀ ਖੂਨਦਾਨ ਦੇ ਕਰਨ ਦੇ ਨਾਲ ਕੋਈ ਅ, ਸਰੀਰ ਦੇ ਵਿੱਚ ਕਮਜ਼ੋਰੀ ਨਹੀਂ ਆਉਂਦੀ। ਬੜੇ ਕਈ ਵਾਰ ਲੋਕਾਂ ਦੇ ਵਿੱਚ ਇਹ ਮਿੱਥ ਹੁੰਦੇ ਨੇ ਵੀ ਸਾਨੂੰ ਕੋਈ ਬਿਮਾਰੀ ਹੋ ਜਾਊਗੀ, ਅਸੀਂ ਕਮਜ਼ੋਰ ਹੋ ਜਾਵਾਂਗੇ। ਖੂਨਦਾਨ ਕਰਨ ਦੇ ਨਾਲ ਉਹ ਕਲ- ਕਦਾ ਇਕੱਲਾ ਆਪਣਾ ਹੀ ਸਿਹਤ ਦਾ ਸੁਧਾਰ ਨਹੀਂ ਕਰਦੇ, ਹੋਰ ਲੋਕਾਂ ਨੂੰ ਇੱਕ ਨਵਾਂ ਜੀਵਨ ਦਾਨ ਦਿੰਦੇ ਨੇ। ਤਾਂ ਇਹ ਬਹੁਤ ਵੱਡਾ ਉੱਦਮ ਤੇ ਉਪਰਾਲਾ ਹੈ। ਇਕੱਲਾ ਇਹੀ ਨਹੀਂ, ਨਾਇਬ ਵੀਰ ਜੀ ਹੋਰ ਵੀ ਸਮਾਜ ਦੇ ਲਈ ਬੂਟੇ ਲਾਉਣ ਦਾ ਕੰਮ ਜਾਂ ਹੋਰ ਕਈ ਗਰੀਬਾਂ ਦੇ ਲਈ ਅ, ਫੀਸ ਵਗੈਰਾ, ਹੋਰ ਬਹੁਤ ਸਾਰੇ ਕੰਮ ਨੇ, ਮੈਂ ਗਿਣ ਕੇ ਮਤਲਬ ਬੋਲ ਕੇ ਦੱਸ ਨਹੀਂ ਸਕਦੀ। ਇਹਨਾਂ ਦੇ ਵੱਲੋਂ, ਇਹ ਸਪੋਰਟਸ ਕਲੱਬ ਵੱਲੋਂ ਬਹੁਤ ਵਧੀਆ ਉਪਰਾਲੇ ਪਿੰਡ ਦੇ ਲਈ, ਹੋਰ ਲੋਕਾਂ ਦੇ ਸੁਧਾਰ ਲਈ ਕਰਦੇ ਰਹਿੰਦੇ ਨੇ ਤੇ ਇਹਨਾਂ ਦਾ ਬਹੁਤ ਬਹੁਤ ਇਸ ਗੱਲ ਦੇ ਲਈ ਸ਼ਲਾਘਾ ਕਰਦੀ ਹਾਂ।
ਮੈਂ ਨਾਇਬ ਸਿੰਘ ਬਲਦੇਵ ਸਪੋਰਟਸ ਕਲੱਬ ਫਿਲੌਰ ਦਾ ਸਰਪ੍ਰਸਤ। ਅੱਜ ਅਸੀਂ ਆਪਣੇ ਭਰਾ ਬਲਦੇਵ ਸਿੰਘ ਇਟਲੀ ਦੀ ਯਾਦ ਦੇ ਵਿੱਚ ਵੀਹਵਾਂ ਖੂਨਦਾਨ ਕੈਂਪ ਲਾਇਆ। ਇਹਦੇ ਵਿੱਚ ਇਲਾਕੇ ਤੋਂ ਬਹੁਤ ਵਧੀਆ ਸਮਾਜ ਸੇਵੀ ਲੋਕ, ਜਿਵੇਂ ਕੋਟਲਾ ਜਨੇਰ ਤੋਂ ਭੱਟੀ ਸਾਹਿਬ ਆਏ ਨੇ, ਕੋਟਲਾ ਜਨੇਰ ਤੋਂ ਸਰਪੰਚ ਸਾਹਿਬ ਆਏ ਨੇ, ਸਾਡੇ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਨੇ। ਅਤੇ ਸਪੈਸ਼ਲ ਤੌਰ 'ਤੇ ਮੈਂ ਕਦੇ ਵੀ ਕਿਸੇ ਸਿਆਸੀ ਲੀਡਰ ਨੂੰ ਸੁਨੇਹਾ ਨਹੀਂ ਦਿੰਦਾ, ਪਰ ਸਿਆਸੀ ਲੀਡਰ ਜਿਹੜੇ ਮੇਰੇ ਕੰਮ ਨੂੰ ਜਾਂ ਸਮਾਜ ਸੇਵਾ ਨੂੰ ਵਧੀਆ ਟਾਰਗੇਟ ਦਿੰਦੇ ਨੇ, ਉਹ ਆਪਣੇ ਆਪ ਮੈਨੂੰ ਸ਼ਾਬਾਸ਼ ਦੇਣ ਲਈ ਮੇਰੇ ਪਿੰਡ, ਮੇਰੇ ਘਰੇ ਪਹੁੰਚ ਜਾਂਦੇ ਨੇ। ਉਹਨਾਂ ਦੇ ਵਿੱਚ ਐਮ ਸੀ ਖਮਾਣੋ ਤੋਂ ਸੋਨੀ ਸਾਹਿਬ ਵੀ ਪਹੁੰਚੇ ਨੇ ਅਤੇ ਕਾਂਗਰਸ ਦੇ ਸੀਨੀਅਰ ਲੀਡਰ ਡਾਕਟਰ ਅਮਨਦੀਪ, ਇਹ ਵੀ ਵਿਸ਼ੇਸ਼ ਤੌਰ 'ਤੇ ਪਹੁੰਚੇ ਨੇ। ਸੋ ਮੈਂ ਸਾਰਿਆਂ ਦਾ ਆਉਣ 'ਤੇ ਇੱਥੇ ਬਹੁਤ ਧੰਨਵਾਦ ਕਰਦਾ। ਸੋ ਮੈਂ ਇਹ ਆਸ ਵੀ ਕਰਦਾ ਅਤੇ ਪਰਮਾਤਮਾ ਤੋਂ ਇਹ ਕਿਰਪਾ ਵੀ ਚਾਹੁੰਦਾ ਵੀ ਮੈਂ ਜਿਵੇਂ ਸਮਾਜ ਸੇਵਾ ਦੇ ਕੰਮ ਕਰਦਾ।